ਤੇ ਤੁਹਾਨੂੰ ਦੇਵਾਂਗੇ ਮਾਲਕਾਂ ਦੇ ਨੰਬਰ ਵੀ, ਕਿਸੇ ਨੂੰ ਕੋਈ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਸ਼ੁਰੂ ਕਰਦੇ ਹਾਂ ਜੀ ਬਵੰਜਾ ਦਸ। ਬਵੰਜਾ ਦਸ ਟਰੈਕਟਰ ਹੈ ਜੀ, ਗੇਅਰ ਪ੍ਰੋ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ। ਜੇ ਕੋਈ ਭਰਾ ਜੁੜਿਆ ਦੱਸਿਓ, ਆਵਾਜ਼ ਵਗੈਰਾ ਸਹੀ ਆਉਂਦੀ ਹੈ ਜੀ। ਦੋ ਹਜ਼ਾਰ ਵੀਹ ਮਾਡਲ ਹੈ ਤੇ ਇੱਕੀ ਦੀ ਕਾਪੀ ਹੈ। ਛੇ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਹੋਰੀ ਡਿਮਾਂਡ ਕਰਦੇ ਆ। ਫੋਨ ਨੰਬਰ ਆਪਾਂ ਤੁਹਾਨੂੰ ਦੇਣੇ ਆ। ਬਾਈ ਆਇਆ ਮਾੜਾ ਜਿਹਾ, ਹੈਲੋ, ਫੋਨ ਨੰਬਰ ਤੁਹਾਨੂੰ ਦੇਣ ਲੱਗਿਆ। ਕਿਸੇ ਭਰਾ ਨੂੰ ਗੇਅਰ ਪ੍ਰੋ ਟਰੈਕਟਰ ਚਾਹੀਦਾ ਹੋਵੇ, ਜਮਾਂ ਨਵਾਂ ਟਰੈਕਟਰ ਹੈ ਬਾਈ ਜੀ, ਕੋਰਾ ਟਰੈਕਟਰ ਹੈਗਾ, ਤਾਂ ਬਾਈ ਹੋਰਾਂ ਦਾ ਨੰਬਰ ਤੁਸੀਂ ਲੈ ਲਓ ਤੇ ਸਿੱਧਾ ਸੰਪਰਕ ਕਰਕੇ ਇਹਨਾਂ ਨਾਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੋਈ ਕਮਿਸ਼ਨ ਕੱਪਾ ਨਹੀਂ ਤੁਹਾਨੂੰ ਪੈਣਾ, ਕੁਛ ਨਹੀਂਗਾ। ਹਾਂਜੀ ਬਾਈ ਜੀ, ਕੀ ਹਾਲ ਹੈ? ਥੋੜਾ ਫੋਨ ਨੰਬਰ ਬੋਲੋ ਜੀ।
ਅਠੱਤਰ ਅੱਠ ਸੌ ਬਾਨਵੇਂ ਉੱਨੀ ਪੰਜ ਸੌ ਪੈਂਹਠ ਜੀ।
ਅਠੱਤਰ ਅੱਠ ਸੌ ਬਾਨਵੇਂ ਉੱਨੀ ਪੰਜ ਸੌ ਪੈਂਹਠ, ਅਠੱਤਰ ਅੱਠ ਸੌ ਬਾਨਵੇਂ ਉੱਨੀ ਪੰਜ ਸੌ ਪੈਂਹਠ ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਆ ਜਾਂਦਾ ਅੱਠ ਸੌ ਪਚਵੰਜਾ। ਅੱਠ ਸੌ ਪਚਵੰਜਾ ਆਏਗਾ ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਬਾਈ ਡਿਮਾਂਡ ਕਰਦੇ ਆ। ਇਹ ਨੰਬਰ ਬਾਈ ਦਾ ਆ ਜਾਂਦੇ ਕੋਲੇ, ਆਪਾਂ ਤੁਹਾਨੂੰ ਦਿਖਾਵਾਂਗੇ, ਇਹਨਾਂ ਗੱਲ ਕਰਾਵਾਂਗੇ। ਅੱਗੇ ਹੈਗੇ ਜੀ ਛਿਆਨਵੇਂ ਮਾਡਲ ਟਰੈਕਟਰ ਹੈ, ਇੱਕ ਲੱਖ ਤੇ ਅਠਾਈ ਹਜ਼ਾਰ ਰੁਪਏ ਡਿਮਾਂਡ ਕਰਦੇ ਆ। ਟਾਇਰ ਟਰੈਕਟਰ ਦੇ ਨਵੇਂ ਆ, ਸਵਰਾਜ ਸੱਤ ਸੌ ਪੈਂਤੀ। ਬਾਈ ਦਾ ਮਿਲਾਵਾਂਗੇ ਵੀ ਤੁਹਾਨੂੰ ਇਹ ਨੰਬਰ। ਬਾਈ ਜੀ ਕੀ ਹਾਲ ਹੈ?
ਵਧੀਆ ਬਾਈ।
ਆਪਣਾ ਫੋਨ ਨੰਬਰ ਬੋਲਿਓ ਕਾਲਾ ਜੀ।
ਅਠਾਨਵੇਂ ਇੱਕ ਪਚਵੰਜਾ ਬਾਈ ਜ਼ੀਰੋ ਛਿਆਲੀ ਪੰਤਾਲੀ
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਛਿਆਲੀ ਪੰਤਾਲੀ
ਬਾਈ ਹੈਗਾ ਕਾਲਾ ਬਰਕੰਦੀ।
ਬਰਕੰਦੀ।
ਅੱਗੇ ਬਾਈ ਦੇ ਨਾਲ ਹੈਗਾ ਬਾਈ, ਕੀ ਨਾਂ ਤੁਹਾਡਾ?
ਗੁਰਪ੍ਰੀਤ ਸਿੰਘ ਬਈ।
ਗੁਰਪ੍ਰੀਤ ਸਿੰਘ। ਬਾਈ ਤੁਹਾਡਾ ਫੋਨ ਨੰਬਰ ਵੀ ਬੋਲ ਦਿਓ।
ਪਚਾਸੀ ਦੋ ਬਿਆਸੀ ਸੱਠ ਚਾਰ ਇਕਵੰਜਾ।
ਪਚਾਸੀ ਦੋ ਬਿਆਸੀ ਸੱਠ ਚਾਰ ਇਕਵੰਜਾ। ਕੀ ਨਾਂ ਆਪਣਾ?
ਗੁਰਪ੍ਰੀਤ ਸਿੰਘ, ਪਿੰਡ ਕੌਣੀ।
ਗੁਰਪ੍ਰੀਤ ਸਿੰਘ, ਪਿੰਡ ਕੌਣੀ, ਦੋਦਾ ਕੌਣੀ ਕਹਿੰਦੇ ਜਿਹਨੂੰ। ਠੀਕ ਹੈ ਜੀ। ਅੱਗੇ ਬਾਈ ਕੋਲੇ ਅਰਜਨਾ ਮਹਿੰਦਰਾ ਚਾਰ ਸੌ ਪਚੱਤਰ ਬਾਈ।
ਇਹਦਾ ਟਰੈਕਟਰ ਆ ਇਹ। ਅਗਲੇ ਟਾਇਰ ਸੱਠ ਪੈਸੇ, ਮਗਰਲੇ ਸੱਤਰ ਪਝੱਤਰ ਪੈਸੇ ਆ।
ਅਗਲੇ ਟਾਇਰ ਬਾਈ ਕਹਿੰਦਾ ਸੱਠ ਪੈਸੇ ਆ, ਪਿਛਲੇ ਟਾਇਰ ਪਚੱਤਰ ਪੈਸੇ ਆ। ਪੂਰਾ ਚੰਗਾ ਟਰੈਕਟਰ ਹੈ। ਰੇਟ ਕਿੰਨਾ ਬਾਈ ਇਹਦਾ?
ਇੱਕ ਸੱਤਰ ਮੰਗਦਾ ਇਹ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਮੰਗਦਾ ਬਾਈ, ਹਨਾ? ਇਹਦੀ ਪਾਸਿੰਗ ਹੋਈ ਵੀ ਹੈ ਨਾ।
ਪਾਸਿੰਗ ਹੈਗੀ ਆ ਤਿੰਨ ਸਾਲ ਤੱਕ, ਅਠਾਈ ਤੱਕ ਪਾਸਿੰਗ ਪਈ ਇਹਦੀ।
ਅੱਛਾ, ਤੇ ਦੇਣਾ ਕਿੰਨੇ ਦਾ ਵੀਰੇ ਇਹ?
ਇਹ ਦੇਣ ਲੈਣ ਵਾਲੀ ਗੱਲ ਜੀ, ਇੱਕੋ ਡੇਢ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਡੇਢ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦੇ, ਚੰਗਾ ਟਰੈਕਟਰ, ਕੋਈ ਮਾੜਾ ਨਹੀਂ ਵੀਰੇ।
ਮਾੜਾ ਨਹੀਂ ਬਾਈ ਜਿਹੜਾ ਲੈ ਕੇ ਜਾਊ ਉਹਨੂੰ।
ਹਾਂ
ਇੰਜਨ ਗੇਅਰ ਦਾ ਆਪਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦਾ, ਇੰਨੀ ਤਸੱਲੀ ਆ।
ਹੈ,
ਇੰਜਨ ਗੇਅਰ ਦਾ ਆਪਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦਾ, ਇੰਨੀ ਤਸੱਲੀ ਆ। ਕੱਚ ਵਰਗਾ ਚਲਾਈ ਟਰੈਕਟਰ।
ਠੀਕ ਹੈ ਜੀ। ਅੱਗੇ ਹੈਗਾ ਬਾਈ ਕੋਲੇ ਛੇ ਅਰਜਨ ਛੇ ਸੌ ਪੰਜ। ਅਰਜਨ ਛੇ ਸੌ ਪੰਜ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਗਿਆਰਾਂ ਮਾਡਲ ਹੈ। ਟਰੈਕਟਰ ਦੇ ਟਾਇਰ ਹੈਗੇ ਅੱਸੀ ਤੋਂ ਪਚਾਸੀ ਪੈਸੇ, ਅਗਲੇ ਟਾਇਰ ਗੋਲ ਗੁੱਡੇ ਵਾਲੇ ਜਾਂ ਜੀਪ ਟਾਇਰ ਪਾਏ ਹੋਏ ਆ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਦਾ ਰੇਟ ਹੈਗਾ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ। ਕਾਲੇ ਇਹ ਕਿੰਨਾ ਦੇਣਾ ਟਰੈਕਟਰ ਬਾਈ?
ਇਹ ਦੇ ਦਾਂਗੇ ਬਾਈ ਤਿੰਨ ਪਚਵੰਜਾ ਦਾ।
ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਟਰੈਕਟਰ ਦੇ ਦਿਆਂਗੇ।
ਇੰਜਣ ਉਂਜਣ ਸਾਰਾ ਕੁਝ ਸੀਲਡ ਪਿਆ, ਗੇਅਰ ਵੀ ਸੀਲਡ ਆ, ਇੰਜਣ ਵੀ ਸੀਲਡ ਆ, ਕੱਲਾ ਕਲੱਚ ਜੋੜ ਖੁੱਲਿਆ ਟਰੈਕਟਰ ਦਾ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਅੱਗੇ ਬਾਈ ਕੋਲੇ ਹੈਗਾ ਸੰਤਾਲੀ ਦਸ। ਸੰਤਾਲੀ ਦਸ ਹੈਗਾ, ਚਾਲੀ ਦਸ, ਚਾਲੀ ਦਸ ਹੈ, ਦੋ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਹੈ ਨਾ?
ਚਾਲੀ ਦਸ ਆ ਇਹ, ਪੰਜਾਬ
ਪੰਜਾਬ ਨੰਬਰ ਹੈ, ਬਿਲਕੁਲ ਨਵੇਂ ਟਾਇਰ ਹੈ। ਬੂਮ ਬਾਮ ਬਣਾਉਣ ਵਾਸਤੇ ਬਹੁਤ ਵਧੀਆ ਟਰੈਕਟਰ ਹੈਗਾ, ਡਬਲ ਕਲੱਚ ਟਰੈਕਟਰ ਹੈਗਾ।
ਡਬਲ ਕਲੱਚ ਦਾ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਡਿਮਾਂਡ ਕਰਦਾ ਟਰੈਕਟਰ ਦੇ। ਬਾਈ ਕਾਲੇ ਨਾਲ ਤੁਸੀਂ ਗੱਲ ਕਰ ਲਿਓ। ਚੌਦਾਂ ਜਾਣੇ ਜੁੜ ਕੇ, ਵਧੀਆ ਜੀ। ਅੱਗੇ ਹੈਗਾ ਐਮ ਐਮ ਪੰਤਾਲੀ ਸੋਨਾਲੀਕਾ ਪੰਤਾਲੀ ਹੈ ਬਾਈ ਜੀ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈਗਾ, ਡਬਲ ਕਲੱਚ ਹੈ, ਟਾਇਰ ਨਵੇਂ ਵਰਗੇ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਤੇ ਰੇਟ ਹੈਗਾ। ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਓ ਤੇ ਤੁਹਾਨੂੰ ਬਾਕੀ ਲੋਨ ਕਰਾ ਕੇ ਟਰੈਕਟਰ ਦੇ ਦਾਂਗੇ। ਪੰਜਾਬ ਨੰਬਰ ਟਰੈਕਟਰ ਹੈ, ਸਿਰਫ ਪੰਜਾਹ ਹਜ਼ਾਰ ਰੁਪਇਆ ਚਾਹੀਦਾ। ਕਾਲੇ ਕੀ ਹਾਲ ਆ ਬਾਈ? ਦੱਸੀ ਕਰ ਤੇਰਾ ਤੇਰਾ ਫੋਨ ਨੰਬਰ ਦੁਬਾਰੇ ਬੋਲ ਦੇ।
ਅਠਾਨਵੇਂ ਇੱਕ ਪਚਵੰਜਾ ਬਾਈ ਜ਼ੀਰੋ ਛਿਆਲੀ ਪੰਤਾਲੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ ਬਾਈ ਦਾ ਫੋਨ ਨੰਬਰ। ਅੱਗੇ ਬਾਈ ਤੇ ਆ ਗਏ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ ਹੈ, ਸੱਤ ਸੌ ਚੁਤਾਲੀ, ਪੰਜ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦਾ ਬਾਈ। ਆਪਾਂ ਫੋਨ ਨੰਬਰ ਤੁਹਾਨੂੰ ਦੇਵਾਂਗੇ ਬਾਈ ਦਾ। ਬਾਈ ਫੋਨ ਨੰਬਰ ਬੋਲੋ ਤੁਹਾਡਾ।
ਅਠਾਨਵੇਂ ਸੱਤ ਸੌ ਛਿਹੱਤਰ ਜੀ, ਉਨਾਸੀ ਸੱਤ ਸੌ ਬਾਈ ਜੀ, ਉਨਾਸੀ ਸੱਤ ਸੌ ਬਾਈ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਉਨਾਸੀ ਸੱਤ ਸੌ ਬਾਈ ਬਾਈ ਦਾ ਫੋਨ ਨੰਬਰ ਆ। ਬਾਈ ਕੋਲੇ ਆਹ ਟਰੈਕਟਰ ਹੈਗਾ ਇਸ ਅੱਠ ਸੌ ਪਚਵੰਜਾ, ਜਿਹਨੇ ਸੱਤ ਸੌ ਚੁਤਾਲੀ ਲੈਣਾ ਹੋਵੇ ਤਾਂ ਬਾਈ ਨਾਲ ਤੁਸੀਂ ਗੱਲ ਕਰ ਲਿਓ। ਠੀਕ ਹੈ ਜੀ, ਜਮਾ ਨਵੇਂ ਟਾਇਰ ਹੈ।
ਜਮਾਂ ਨਵੇਂ ਟਾਇਰ ਆ ਜੀ।
ਕਿੰਨੇ ਦਾ ਛੱਡਣਾ, ਕਿੰਨੇ ਦਾ ਹੈ?
ਹਾਂਜੀ ਹਾਂਜੀ, ਦੇ ਦਾਂਗੇ ਬਾਈ ਜੀ ਪੰਜ ਦਾ ਜੀ,
ਪੰਜ ਲੱਖ ਦਾ। ਬਾਈ ਕਹਿੰਦਾ ਪੰਜ ਲੱਖ ਦਾ ਦੇ ਦਾਂਗੇ। ਹੋਰ ਬਾਈ ਖਾਲਸਾ ਜੀ ਕਿਵੇਂ ਹੈ ਜੀ?
ਕੋਈ ਹੋਰ ਮਾਨਤਾਨ ਕਰ ਦਾਂਗੇ ਜੀ, ਜੇ ਕੋਈ ਹੋਰ ਹੋਇਆ ਹੋਰ ਵੀ ਮਾਨਤਾਨ ਕਰ ਦਾਂਗੇ ਜੀ।
ਪੰਜ ਲੱਖ ਚੋਂ।
ਹਾਂਜੀ, ਨੰਬਰ ਹਰਿਆਣੇ ਦਾ ਜੀ, ਐਨ ਓ ਸੀ ਲੈ ਦਾਂਗੇ ਜੀ, ਨਗਦ ਕੈਸ਼ ਦਾ ਜੀ।
ਠੀਕ ਹੈ ਜੀ। ਨੰਬਰ ਕਿੰਨਾ ਬਾਈ ਦਾ? ਐਨ ਓ ਸੀ ਜਿੱਥੋਂ ਕਹੋ ਲੈ ਲਿਓ। ਠੀਕ ਹੈ ਬਾਈ ਜੀ। ਅੱਗੇ ਬਾਈ ਕੋਲੇ ਹੈਗਾਗਾ ਆਹ ਦਸ ਮਾਡਲ ਵੀ ਤੁਹਾਡਾ?
ਨਹੀਂ ਜੀ।
ਅੱਗੇ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਫਾਰਮ ਟਰੈਕ ਸੱਠ, ਇਹ ਚਰਨਜੀਤ ਦਾ ਟਰੈਕਟਰ ਹੈਗਾ। ਆਪਾਂ ਉਹਦਾ ਵੀ ਫੋਨ ਨੰਬਰ ਦੇਵਾਂਗੇ ਤੁਹਾਨੂੰ। ਪੰਜਾਬ ਨੰਬਰ ਟਰੈਕਟਰ ਹੈਗਾ, ਦੋ ਹਜ਼ਾਰ ਸੋਲਾਂ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਬਾਈ ਡਿਮਾਂਡ ਕਰਦਾ। ਅੱਗੇ ਬਾਈ ਹੈਗਾ ਕੋਲੇ ਹੈਗਾ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦਾ। ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ ਜੀ। ਟਾਇਰ ਪੰਤਾਲੀ ਕੁ ਪੈਸੇ ਹੈਗੇ, ਫਾਰਮ ਟਰੱਕ ਸੱਠ, ਡਬਲ ਕਲੱਚ ਹੈ, ਤੇਲ ਬ੍ਰੇਕ ਹੈ। ਅੱਗੇ ਹੈਗਾ ਬਾਈ ਕੋਲੇ ਡੀ I ਪੰਜਾਹ ਸੋਨਾਲੀਕਾ, ਡੀ I ਪੰਜਾਹ ਸੋਨਾਲੀਕਾ, ਡਬਲ ਕਲੱਚ ਹੈ, ਵੀਹ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਕਰਦਾ। ਅੱਗੇ ਬਾਈ ਕੋਲੇ ਸੱਤ ਸੌ ਪੰਤਾਲੀ ਸੋਨਾਲੀਕਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਹਰਿਆਣਾ ਨੰਬਰ ਹੈ। ਸਾਰੇ ਟਰੈਕਟਰ ਹਰਿਆਣਾ ਨੰਬਰ ਹੈ, ਐਨਓਸੀ ਤੁਹਾਨੂੰ ਮਿਲ ਜੂਗੀ। ਟਰੈਕਟਰ ਦੇ ਚਾਰ ਲੱਖ ਤੇ ਪੈਂਤੀ ਹਜ਼ਾਰ ਰੇਟ ਹੈ। ਅੱਗੇ ਬਾਈ ਕੋਲੇ ਦੋ ਹਜ਼ਾਰ ਅਠਾਰਾਂ ਮਾਡਲ ਚਾਰ ਸੌ ਪਚਾਸੀ ਹੈਗਾ। ਇਹ ਦੋ ਹਜ਼ਾਰ ਅਠਾਰਾਂ ਮਾਡਲ, ਇਹ ਵੀ ਹਰਿਆਣਾ ਨੰਬਰ ਹੈ ਬਾਈ ਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ, ਟਰੈਕਟਰ ਨਵਾਂ ਜਮਾਂ। ਅੱਗੇ ਬਾਈ ਕੋਲੇ ਦੋ ਹਜ਼ਾਰ ਤੇਰਾਂ ਮਾਡਲ ਅੱਠ ਸੌ ਪਚਵੰਜਾ, ਇਹ ਵੀ ਹਰਿਆਣਾ ਨੰਬਰ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਟਰੈਕਟਰ ਦੀ ਡਿਮਾਂਡ ਕਰਦਾ ਬਾਈ, ਚਾਰ ਲੱਖ ਪਝੱਤਰ ਹਜ਼ਾਰ ਦੀ ਬਾਈ ਡਿਮਾਂਡ ਕਰਦਾਗਾ। ਇਹ ਟਰੈਕਟਰ ਸੰਬੰਧੀ ਰੇਟ ਸੰਬੰਧੀ ਤੁਹਾਨੂੰ ਫੋਨ ਨੰਬਰ ਬਾਈ ਦਾ ਦੇ ਦਾਂਗੇ। ਅੱਗੇ ਬਾਈ ਕੋਲੇ ਹੈਗਾਗਾ ਸਤਾਰਾਂ ਮਾਡਲ, ਸਤਾਰਾਂ ਮਾਡਲ ਪੰਜ ਸੌ ਹੈਗਾ ਅੱਠ ਸੌ ਪਚਵੰਜਾ, ਸਤਾਰਾਂ ਮਾਡਲ ਦਾ ਪੰਜ ਲੱਖ ਤੇ ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦਾਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਫੋਨ ਨੰਬਰ ਤੁਹਾਨੂੰ ਅਖੀਰ ਤੇ ਦੇਵਾਂਗੇ। ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਤੇ ਅੱਗੇ ਹੈਗਾ ਬਾਈ ਕੋਲੇ ਤੀਹ ਪਚਵੰਜਾ ਇੰਡੋ ਫਾਰਮ ਐਨ ਵੀ ਟਰੈਕਟਰ, ਤੇਈ ਮਾਡਲ ਹੈ, ਪੰਜ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਬਾਈ ਦਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਸੱਠ ਜ਼ੀਰੋ ਜ਼ੀਰੋ ਸੱਤ ਸੌ ਪੈਂਤੀ, ਇਸ ਨੰਬਰ ਤੇ ਸੰਪਰਕ ਕਰ ਲਓ ਤੇ ਬਾਈ ਨਾਲ ਕਰਾਉਣਾ ਗੱਲ। ਸਤਨਾਮ ਕੀ ਹਾਲ ਆ? ਇਹ ਹੈਗਾ ਸਤਨਾਮ ਸਿੰਘ ਜੀ ਕਮਾਲ ਵਾਲੇ, ਇਹਨਾਂ ਦੇ ਟਰੈਕਟਰ ਆ। ਬਾਈ ਫੋਨ ਨੰਬਰ ਬੋਲੀ ਤੇਰਾ।
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ।
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਇਹਨਾਂ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਠੀਕ ਹੈ। ਅੱਗੇ ਆ ਗਏ ਆਪਣੇ ਆਪ ਦੇ ਟਰੈਕਟਰ। ਆਪਣੇ ਕੋਲੇ ਅਰਜਨ ਨੋਵੋ ਹੈ ਜੀ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਆਪ ਦੇ ਟਰੈਕਟਰ ਦਿਖਾਉਣ ਲੱਗੇ ਤੁਹਾਨੂੰ। ਅਰਜਨ ਹੈ ਜੀ ਆਪਣੇ ਕੋਲੇ ਨੋਵੋ, ਦੋ ਹਜ਼ਾਰ ਬਾਈ ਮਾਡਲ ਹੈ, ਸਿਰਫ ਸਵਾ ਪੰਜ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ, ਸਵਾ ਸਾਢੇ ਛੇ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਕਰਾ ਦਾਂਗੇ। ਅੱਗੇ ਬਾਈ ਆਪਣੇ ਕੋਲੇ ਹੈਗਾ ਗਾ ਛੱਤੀ ਤੀਹ ਸੁਪਰ, ਛੱਤੀ ਤੀਹ ਸੁਪਰ ਹੈ ਟਰੈਕਟਰ। ਜਸਵਿੰਦਰ
ਉਹ ਖੜ ਜਾ ਹੁਣ, ਉਹ ਭੈਣ ਫੋਨ ਹੀ ਨਹੀਂ ਬੰਦ ਕਰਦਾ ਪਰੇ ਤੋਂ।
ਚਲੋ ਛੱਤੀ ਤੀਹ ਸੁਪਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ ਰੇਟ ਹੈ। ਅੱਗੇ ਹੈਗਾ ਗਾ ਫਾਰਮ ਟਰੱਕ ਸੱਠ ਈ ਪੀ ਆਈ, ਇਹ ਬਾਈ ਦੇ ਟਰੈਕਟਰ ਹੈਗੇ। ਬਾਈ ਤੇਰਾ ਨਾਂ ਕੀ ਹੈਗਾ? ਦੋਨੇ ਟਰੈਕਟਰ ਕੀ ਨੇ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਹੁਸਨਰ ਗਿੱਦੜਬਾਹੇ ਦੇ ਨਾਲ ਜੀ।
ਹਾਂ, ਪਿੰਡ ਕਿਹੜਾ? ਠੀਕ ਹੈ, ਆਹ ਬਾਈ ਦੇ ਟਰੈਕਟਰ ਹੈਗਾ ਛੱਤੀ ਤੀਹ ਤੇ ਫਾਰਮ ਟਰੱਕ ਸੱਠ ਈ ਪੀ ਆਈ। ਛੱਤੀ ਤੀਹ ਦਾ ਰੇਟ ਹੈਗਾ ਚਾਰ ਲੱਖ ਤੀਹ ਹਜ਼ਾਰ ਰੁਪਇਆ ਤੇ ਸੱਠ ਫਾਰਮ ਟਰੱਕ ਈ ਪੀ ਆਈ ਹੈ, ਇਹ ਹੈਗਾ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਟਰੈਕਟਰ ਦਾ ਰੇਟ ਹੈ। ਬਾਈ ਤੇਰਾ ਫੋਨ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਛਿਹੱਤਰ ਉਨਾਸੀ ਸੱਤ ਸੌ ਬਾਈ ਜੀ।
ਇਹ ਬਾਈ ਦਾ ਜਸਵੀਰ ਸਿੰਘ ਬਾਈ ਦਾ ਨਾਂ ਹੈ, ਪਿੰਡ ਹੈਗਾ ਹੁਸਨਰ, ਹਨਾ।
ਹਾਂਜੀ।
ਇਸ ਨੰਬਰ ਤੇ ਇਹਨਾਂ ਟਰੈਕਟਰਾਂ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੁਸੀਂ।
ਇਹਦੀ ਹਜੇ ਤਾਈਂ ਕਲੱਚ ਪਲੇਟ ਵੀ ਨਹੀਂ ਖੁੱਲੀ ਬਾਈ ਜੀ।
ਹੈਂ,
ਆਹ ਟਰੈਕਟਰ ਦੀ ਹਜੇ ਤਾਈਂ ਕਲੱਚ ਪਲੇਟ ਵੀ ਨਹੀਂ ਖੁੱਲੀ, ਸਾਰਾ ਜਿੰਨਾ ਹੈਗਾ ਰੀਜਨਲ ਆ ਜੀ, ਨੱਬੇ ਪੈਸੇ ਰੀਜਨਲ ਹੀ ਆ ਸਾਰਾ, ਚਾਬੀ ਵੀ ਨਹੀਂ ਲੱਗੀ ਕਾਸੇ ਚੀਜ਼ ਨੂੰ ਜੀ।
ਅੱਛਾ ਠੀਕ ਹੈ ਬਾਈ ਜੀ। ਗੁਰਪ੍ਰੀਤ ਮਾਨ ਜੀ ਧੰਨਵਾਦ ਆ ਭਰਾ, ਧੰਨਵਾਦ ਆ। ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਬਾਈ ਜੀ, ਤੁਹਾਡੇ ਤੱਕ ਜਿਹੜਾ ਆਪਾਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦਾ ਰਵਾਂ। ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਵੀਰ ਜੀ। ਗੁਰਪ੍ਰੀਤ ਮਾਨ ਬਾਈ ਜੁੜਿਆ ਹੈਗਾ, ਕਮੈਂਟ ਕੀਤਾ, ਧੰਨਵਾਦ ਆ ਵੱਡੇ ਭਾਈ। ਉਸ ਤੋਂ ਬਾਅਦ ਬਾਈ ਆਪਣੇ ਕੋਲ ਹੈਗਾ ਗਾ ਅਰਜਨ ਛੇ ਸੌ ਪੰਜ, ਅਰਜਨ ਛੇ ਸੌ ਪੰਜ ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ, ਬਠਿੰਡਾ ਨੰਬਰ ਹੈ, ਡੈਕ ਡੋਕ ਕਨੋਪੀ ਕਨੂਪੀ ਲੱਗੀ ਹੋਈ ਹੈ, ਤਿੰਨ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈ। ਅੱਗੇ ਆਪਣੇ ਕੋਲ ਆ ਜਾਂਦਾ ਜੀ ਸਪੈਸ਼ਲ ਐਡੀਸ਼ਨ ਟਰੈਕਟਰ ਛੱਤੀ ਤੀਹ, ਸਪੈਸ਼ਲ ਐਡੀਸ਼ਨ ਹੈ ਛੱਤੀ ਤੀਹ, ਜੂਜੀ ਗੇਅਰ ਵਾਲਾ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਤੇ ਪੰਤਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ, ਅੱਸੀ ਪੈਸੇ ਟਾਇਰ ਹੈ ਤੇ ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ। ਅੱਗੇ ਆਂਦਾ ਫਾਰਮ ਟਰੱਕ ਸੱਤ, ਡਬਲ ਕਲੱਚ ਟਰੈਕਟਰ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈ ਜੀ। ਅੱਗੇ ਟਰੈਕਟਰ ਆਪਣੇ ਕੋਲ ਹੈਗਾ ਗਾ ਛੱਤੀ ਤੀਹ ਸੁਪਰ, ਦੋ ਹਜ਼ਾਰ ਚੌਦਾਂ ਮਾਡਲ ਹੈ ਟਰੈਕਟਰ ਦੀ, ਇਹ ਵੀ ਅੱਸੀ ਪੈਸੇ ਟਾਇਰ ਹੈ ਤੇ ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਹੈ। ਬਹੁਤ ਸੋਹਣਾ ਟਰੈਕਟਰ ਹੈ, ਬਹੁਤ ਨਵਾਂ ਟਰੈਕਟਰ ਹੈ ਬਾਈ ਜੀ। ਠੀਕ ਹੈ ਜੀ, ਟਰੈਕਟਰ ਦਾ ਰੇਟ ਰੱਖਿਆ ਜੀ ਆਪਾਂ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਸਿਰਫ, ਚੌਦਾਂ ਮਾਡਲ ਟਰੈਕਟਰ ਸੁਪਰ, ਨੰਬਰ ਪੰਜਾਬ ਦਾ ਇਹਦਾ ਲਵਾ ਕੇ ਦੇਣਾ ਬਾਈ ਜੀ, ਐਨ ਓ ਸੀ ਆਈ ਹੋਈ ਹੈ, ਪੂਰਾ ਚੰਗਾ ਟਰੈਕਟਰ ਹੈ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਨਾਲ ਦੀ ਹੈ। ਅੱਗੇ ਹੈਗਾ ਆਪਣੇ ਕੋਲ ਬਾਰਾਂ ਮਾਡਲ ਸੁਪਰ ਮੈਕਸ ਛੱਤੀ ਫਾਰਮ ਟਰੱਕ ਸੱਠ, ਡੱਬ ਵਾਲੀ ਨੰਬਰ ਹੈ ਬਾਈ ਜੀ, ਫਸਟ ਓਨਰ ਹੈ, ਬਿਲਕੁਲ ਨਵਾਂ ਟਰੈਕਟਰ ਹੈ, ਨਵੇਂ ਟਰੈਕਟਰ ਦੇ ਟਾਇਰ ਹੈਗੇ, ਡੱਬ ਵਾਲੀ ਦਾ ਨੰਬਰ ਹੈ ਬਾਈ ਜੀ, ਬਾਰਾਂ ਮਾਡਲ ਹੈ, ਸੁਪਰ ਮੈਕਸ ਸੱਠ, ਰੁਪਈਏ ਦਾ ਰੁਪਈਆ ਟਰੈਕਟਰ ਤੇ ਰੁਪਈਆ ਹੀ, ਇੰਜਣ ਹੈ, ਕਾਪੀ ਕਾਗਜ਼ਾਂ ਵੱਲੋਂ ਵੀ ਰੁਪਈਆ ਹੀ ਹੈ। ਟਰੈਕਟਰ ਦਾ ਰੇਟ ਸਿਰਫ ਰੱਖਿਆ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਰੱਖਿਆ ਹੈਗਾ। ਪੂਰਾ ਘੈਂਟ ਟਰੈਕਟਰ ਹੈ, ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਆਪਣਾ ਨੰਬਰ ਹੈ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਸਾਰੇ ਟਰੈਕਟਰਾਂ ਦੇ ਵਿੱਚ ਕੋਈ ਪੁਰਾਣਾ ਟਰੈਕਟਰ ਕਿਸਾਨ ਭਰਾ ਕਟਾ ਸਕਦਾ ਹੈ, ਸਾਰੇ ਟਰੈਕਟਰਾਂ ਦੇ ਤਕਰੀਬਨ ਆਪਣੇ ਲੋਨ ਹੋ ਜੂਗਾ ਜਿਹੜੇ ਦੋ ਹਜ਼ਾਰ ਗਿਆਰਾਂ ਬਾਰਾਂ ਮਾਡਲ ਤੋਂ ਉੱਤੇ ਆ।
ਸਿਰਫ ਤੁਹਾਡੇ ਕੋਲੇ ਲੱਖ ਤੋਂ ਸਵਾ ਲੱਖ ਰੁਪਇਆ ਕੋਲੇ ਹੋਣਾ ਚਾਹੀਦਾ। ਜਿਵੇਂ ਅਰਜਨ ਟਰੈਕਟਰ ਆ, ਲੱਖ ਰੁਪਇਆ ਲੈ ਕੇ ਆਓ, ਸਾਢੇ ਛੇ ਲੱਖ ਦਾ ਲੋਨ ਕਰਾ ਕੇ ਆਪਾਂ ਮੂਹਰੇ ਲਾ ਦਾਂਗੇ ਟਰੈਕਟਰ। ਹੋ ਸਕਦਾ ਹੋਰ ਵੀ ਘੱਟ ਕਰ ਦਾਂਗੇ, ਤੁਹਾਨੂੰ ਮਾਣ ਤਾਨ ਕਰ ਦਾਂਗੇ। ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆਪਣੇ ਕੋਲੇ ਥ੍ਰੀ ਸਪੀਡ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ, ਥ੍ਰੀ ਸਪੀਡ ਹੈ, ਛੱਤੀ ਤੀਹ ਨੰਬਰ ਹਰਿਆਣੇ ਦਾ। ਟਰੈਕਟਰ ਦੇ ਟਾਇਰ ਹੈਗੇ ਅੱਸੀ ਪੈਸੇ ਵਾਂਗੂ, ਤੁਸੀਂ ਪਚੱਤਰ ਪੈਸੇ ਮੰਨ ਕੇ ਆ ਜਾਓ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਜਮਾਂ ਮੈਸੀ ਦੀ ਚਲਾਈ ਵਾਲਾ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈਗਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਲਿਜਾ ਸਕਦੇ ਹੋ ਜੀ। ਵੀਡੀਓ ਨੂੰ ਅਖੀਰ ਤੱਕ ਦੇਖ ਕੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ। ਜੇ ਕੋਈ ਕਮੈਂਟ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਕਰ ਸਕਦੇ ਹੋ। ਅੱਗੇ ਆਪਣੇ ਕੋਲੇ ਆ ਜਾਂਦਾ ਜੀ ਟਰੈਕਟਰ ਸੋਨਾਲੀਕਾ। ਸੋਨਾਲੀਕਾ ਸੱਤ ਸੌ ਪੰਜਾਹ, ਅੱਧੇ ਕੁ ਟਾਇਰ ਹੈ। ਟਰੈਕਟਰ ਦਾ ਰੇਟ ਹੈਗਾ ਜੀ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ, ਸੱਤ ਮਾਡਲ ਹੈ। ਅੱਗੇ ਹੈਗਾ ਗਾ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈ, ਦੋ ਲੱਖ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ। ਤਿੰਨ ਲੱਖ ਸਵਾ ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ, ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ। ਆਪਣਾ ਨੰਬਰ ਅਖੀਰ ਦੇ ਵਿੱਚ ਫੇਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਆਪਣੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਆ ਜਿਹੜੇ ਭਰਾ ਜੁੜੇ ਆ। ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ ਆਪਣੇ ਵੀਡੀਓ ਤੇ ਆਪਣੇ ਪੇਜ ਨਾਲ ਜੁੜਨ ਲਈ। ਜਿਹੜੇ ਭਰਾ ਆਪਣੇ ਪੇਜ ਨੂੰ ਦੇਖਦੇ ਆ, ਧੰਨਵਾਦ ਆ ਉਹਨਾਂ ਸੱਜਣਾ ਦਾ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ ਜੀ।